ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਜੋ ਕੁਝ ਸਿੱਖਿਆ ਹੈ ਸਿਨੇਮਾ ਦੇ ਬਾਰੇ 'ਚ ਜਾਂ ਸਾਹਿਤ ਦੇ ਬਾਰੇ 'ਚ, ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਉਹ ਦੇਸੀ ਜਿਹੇ ਸ਼ਬਦਾਂ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂ। ਅੱਜ ਦਾ ਵਿਸ਼ਾ ਪੰਜਾਬੀ ਸਿਨੇਮਾ ਦੀ ਸਮਾਜਿਕ ਸਾਰਥਿਕਤਾ। ਇਸ ਤੋਂ ਮੈਂ ਇਹੀ ਭਾਵ ਲੈਣਾ ਕਿ ਜੋ ਸਾਡਾ ਸਿਨੇਮਾ ਹੈ, ਇਹਦੀ ਦੇਣ ਕੀ ਹੈ ਸਾਡੇ ਸਮਾਜ ਨੂੰ, ਕੀ ਇਹ ਕੁਝ ਦੇ ਵੀ ਰਿਹਾ ਹੈ, ਇਹ ਸਾਰਥਕ ਹੈ ਜਾਂ ਸਿਰਫ ਮਨੋਰੰਜਨ ਵਾਸਤੇ ਹੀ ਹੈ ਜਾਂ ਕੋਈ ਹੋਰ ਵਜ੍ਹਾ ਹੈ। ਇਹਦੇ ਤੇ ਮੈਂ 2-2 ਮਿੰਟ ਵਾਸਤੇ ਹੀ ਚਾਨਣਾ ਪਾਵਾਂਗਾ। ਤੇ ਮੈਨੂੰ ਇਹ ਵੀ ਪਤਾ ਹੈ ਕਿ ਜੋ ਕੁਝ ਮੈਂ ਕਹਾਂਗਾ, ਉਹਨੂੰ ਸ਼ਾਇਦ ਸਾਹਿਤਿਕ ਪ੍ਰਮਾਣਿਕਤਾ ਨਾ ਮਿਲੇ, ਕਿਉਂਕਿ ਮੈਂ ਇਹ ਕਿਤੋਂ ਪੜ੍ਹ ਕੇ ਨਹੀਂ ਆਇਆ। ਇਹ ਸਿਰਫ ਮੈਂ ਇੱਕ ਆਪਣੀ ਵਿਚਾਰਧਾਰਾ ਤੋਂ ਹੀ, ਆਪਣੇ ਤਜਰਬੇ ਤੋਂ, ਆਪਣੀ ਆਬਜ਼ਰਵੇਸ਼ਨ ਤੋਂ ਹੀ ਜੋ ਕੁਝ ਮੈਨੂੰ ਲੱਭਿਆ ਹੁਣ ਤੱਕ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗਾ। ਗਲਤ ਵੀ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਪਵੇਗਾ ਕਿ ਸਿਨੇਮਾ ਬਣਿਆ ਕਿੱਥੋਂ? ਸਮਾਜ ਤੋਂ ਬਣਿਆ, ਸਾਹਿਤ ਤੋਂ ਬਣਿਆ। ਸਾਹਿਤ ਔਰ ਸਿਨੇਮਾ ਵੱਡਾ ਔਰ ਛੋਟਾ ਭਰਾ ਨੇ। ਵੱਡਾ ਭਰਾ ਸਾਹਿਤ ਹੈ, ਜੜ੍ਹਾਂ ਉਹਦੀਆਂ ਵੀ ਸਮਾਜ ਦੇ ਵਿੱਚ ਨੇ। ਛੋਟਾ ਭਰਾ ਸਿਨੇਮਾ ਹੈ, ਉਹ ਇਵੋਲਵ ਹੋ ਕੇ ਬਣਿਆ ਹੈ, ਕਾਫੀ ਸਮਾਂ ਲੈ ਕੇ। ਮੈਂ ਉਹ ਕੁਝ ਬਿੰਦੂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਸਿਨੇਮਾ ਦੀ ਇਵੋਲਵਮੈਂਟ ਕਿਵੇਂ ਹੋਈ ਸਾਹਿਤ ਤੋਂ ਬਾਅਦ। ਸਾਡੇ ਸਾਹਿਤ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਜਿਹੜੀ ਸੀ, ਉਹ ਹੈ ਕਹਾਣੀ। ਸੈਂਕੜੇ ਸਾਲਾਂ ਤੋਂ ਕਹਾਣੀ ਦਾ ਹੋ ਰਿਹਾ, ਬੋਲਬਾਲਾ ਰਿਹਾ। ਜਦੋਂ ਸਾਹਿਤ ਲਿਖਿਆ ਨਹੀਂ ਸੀ ਜਾਣ ਲੱਗਿਆ, ਉਦੋਂ ਤੋਂ ਕਹਾਣੀ ਚੱਲੀ ਆ ਰਹੀ ਹੈ। ਹਰ ਪਿੰਡ 'ਚ ਇੱਕ ਅੱਧਾ ਕੋਈ ਬਾਤੜੀਆ ਹੁੰਦਾ ਸੀ, ਬਾਤਾਂ ਪਾਉਣ ਵਾਲਾ, ਜਿਹਨੂੰ ਕਾਫੀ ਗਿਆਨ ਹੁੰਦਾ ਸੀ। ਜਿੱਥੇ ਬਹਿ ਕੇ ਉਹ ਕਹਾਣੀ ਲੱਗ ਜਾਂਦਾ ਸੀ ਸੁਣਾਉਣ, ਉੱਥੇ ਲੋਕ ਇਕੱਠੇ ਹੋ ਜਾਂਦੇ ਸੀ। ਇਸ ਤੋਂ ਪਤਾ ਲੱਗਦਾ ਸੀ ਕਿ ਕਹਾਣੀ ਦੀ ਮਹੱਤਤਾ ਕੀ ਹੈ, ਇੰਪੋਰਟੈਂਸ ਕੀ ਹੈ। ਦੂਜੀ ਗੱਲ ਫਿਰ ਤਰੱਕੀ। ਤਰੱਕੀ ਆਪਾਂ ਕਿਹਨੂੰ ਕਹਿੰਦੇ ਆ? ਮਨੁੱਖ ਦੇ ਜੀਵਨ ਨੂੰ ਸੌਖਾ ਬਣਾਉਣ ਨੂੰ ਹੀ ਤਰੱਕੀ ਕਹਿੰਦੇ ਆ, ਚਾਹੇ ਉਹ ਸਾਇੰਸ ਦੀ ਤਰੱਕੀ ਹੈ, ਚਾਹੇ ਉਹ ਸਾਹਿਤ ਦੀ ਤਰੱਕੀ ਹੈ, ਚਾਹੇ ਕਿਸੇ ਹੋਰ ਚੀਜ਼ ਦੀ ਤਰੱਕੀ ਹੈ।
ਕਹਾਣੀ ਤਾਂ ਸੁਣਾਉਣੀ ਸ਼ੁਰੂ ਕਰ ਲਈ, ਕਹਾਣੀ ਲਿਖਣੀ ਵੀ ਸ਼ੁਰੂ ਕਰ ਲਈ, ਪਰ ਉਹਦੇ 'ਚ ਕੁਝ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ, ਜਿਵੇਂ ਕਹਾਣੀ ਸੁਣਾਉਣ ਵਾਲੇ ਨੇ ਜਾਂ ਕਹਾਣੀ ਲਿਖਣ ਵਾਲੇ ਨੇ ਕਹਿ ਦਿੱਤਾ, ਕਿਉਂਕਿ ਆਮ ਕਹਾਣੀਆਂ ਰਾਜੇ ਰਾਣੀਆਂ ਦੀਆਂ ਚੱਲਦੀਆਂ ਸੀ। ਅਸੀਂ ਵੀ ਸੁਣਦੇ ਰਹੇ ਹਾਂ ਬਚਪਨ ਦੇ ਵਿੱਚ ਕਿ ਇੱਕ ਰਾਜਾ ਸੀ, ਇੱਕ ਰਾਣੀ ਸੀ, ਇੱਕ ਉਹਨਾਂ ਦੀ ਰਾਜਕੁਮਾਰੀ ਸੀ। ਰਾਜਕੁਮਾਰੀ ਨੂੰ ਇੱਕ ਦਿਨ ਇੱਕ ਰਾਖਸ਼ ਚੱਕ ਕੇ ਲੈ ਗਿਆ। ਇੱਥੇ ਪ੍ਰੋਬਲਮ ਸ਼ੁਰੂ ਹੋਈ। ਸਾਡੇ ਪਿੰਡਾਂ ਦੇ ਲੋਕਾਂ ਨੇ ਕਦੇ ਰਾਜਾ ਨਹੀਂ ਸੀ ਦੇਖਿਆ, ਪਤਾ ਨਹੀਂ ਸੀ ਰਾਜਾ ਕਿੱਦਾਂ ਦਾ ਹੁੰਦਾ ਦੇਖਣ ਨੂੰ, ਰਾਣੀ ਨਹੀਂ ਸੀ ਦੇਖੀ, ਰਾਖਸ਼ ਨਹੀਂ ਸੀ ਦੇਖਿਆ। ਉਹਨਾਂ ਨੂੰ ਉਹ ਸਾਰਾ ਕੁਝ ਆਪ ਉਸ ਚੀਜ਼ ਦੀ ਕਲਪਨਾ ਕਰਨੀ ਪੈਂਦੀ ਸੀ ਇਕੱਲੇ ਇਕੱਲੇ ਬੰਦੇ ਨੂੰ ਕਿ ਇੱਦਾਂ ਹੋਣਾ, ਇੱਦਾਂ ਹੋਣਾ। ਫਿਰ ਕਹਾਣੀ ਵਾਲਿਆਂ ਨੇ, ਕਹਾਣੀ ਲਿਖਣ ਵਾਲਿਆਂ ਨੇ, ਕਹਾਣੀ ਸੁਣਾਉਣ ਵਾਲਿਆਂ ਨੇ ਸੋਚਿਆ ਕਿ ਇਹਦਾ ਤੋੜ ਕੀ ਹੈ, ਆਪਾਂ ਇਹਨਾਂ ਤੇ ਨਾ ਛੱਡੀਏ ਕਿ ਕੀ ਕੀ ਕਲਪਨਾ ਕਰ ਸਕਦੇ ਆ ਇਹ, ਆਪਾਂ ਇਹਨਾਂ ਨੂੰ ਹੋਰ ਸੌਖਾ ਕਰਕੇ ਇਹਨਾਂ ਦੇ ਸਾਹਮਣੇ ਕੁਝ ਰੱਖੀਏ। ਉਸ ਤੋਂ ਫਿਰ ਨਾਟਕ ਈਜਾਦ ਹੋਇਆ। ਇੱਕ ਕਰੈਕਟਰ ਨੂੰ ਰਾਜਾ ਬਣਾ ਕੇ, ਰਾਜੇ ਦਾ ਰੂਪ ਬਣਾ ਕੇ, ਉਹਦਾ ਇੱਕ ਰਾਣੀ ਦਾ ਰੂਪ ਬਣਾ ਕੇ ਸਟੇਜ ਦੇ ਉੱਤੇ ਸਾਹਮਣੇ ਹੀ ਖੜਾ ਕਰਤਾ। ਕਲਪਨਾ ਕਰਨ ਦੀ ਲੋੜ ਹੀ ਨਹੀਂ, ਸਭ ਨੂੰ ਦਿਸ ਗਿਆ ਕਿ ਇਦਾਂ ਦਾ ਆਹ ਰਾਜਾ, ਆਹ ਰਾਖਸ਼ ਹੈ। ਨਾਟਕ ਆ ਗਿਆ, ਨਾਟਕ ਚੱਲਿਆ, ਬਹੁਤ ਦੇਰ ਚੱਲਿਆ, ਬੜੀ ਤਰੱਕੀ ਕੀਤੀ। ਫੇਰ ਵੀ ਅਜੇ ਕੁਝ ਮੁਸ਼ਕਲਾਂ ਹੈਗੀਆਂ ਸੀ ਕਲਪਨਾ ਨੂੰ ਇੰਪਰੂਵ ਕਰਨ ਦੀਆਂ, ਲੋਕਾਂ ਦੀਆਂ ਨੂੰ, ਦਰਸ਼ਕਾਂ ਦੀਆਂ ਨੂੰ, ਪਾਠਕਾਂ ਦੀਆਂ ਨੂੰ, ਕਿ ਅਸੀਂ ਲਿਖਤਾ ਉੱਤੇ ਨਾਟਕ ਦੇ ਵਿੱਚ, ਡਾਇਲੌਗ ਦੇ ਵਿੱਚ, ਸਮੁੰਦਰ, ਪਹਾੜ, ਉਹ ਪਹਾੜਾਂ 'ਚ ਚਲਾ ਗਿਆ, ਉਹ ਸਮੁੰਦਰ 'ਚ ਡਿੱਗ ਪਿਆ। ਲੇਕਿਨ ਸਟੇਜ ਤੇ ਸਮੁੰਦਰ ਵੀ ਨਹੀਂ ਦਿਖਾ ਸਕਦੇ, ਉਹਦੇ ਤੇ ਪਹਾੜ ਵੀ ਨਹੀਂ ਦਿਖਾ ਸਕਦੇ। ਇੰਨੀ ਦੇਰ 'ਚ ਸਾਇੰਸ ਨੇ ਤਰੱਕੀ ਕਰ ਲਈ ਸੀ, ਮੂਵੀ ਕੈਮਰੇ ਆ ਗਏ ਸੀ, ਸਾਊਂਡ ਆ ਗਈ ਸੀ। ਫਿਰ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੈਨੂੰ ਲੱਗਦਾ ਕਿ ਸਿਨੇਮੇ ਦੀ ਸ਼ੁਰੂਆਤ ਹੋਈ। ਇਹਦੇ 'ਚ ਸਾਰਾ ਕੁਝ ਹੀ ਸਾਡੇ ਹੱਥ 'ਚ ਆ ਗਿਆ, ਜੋ ਦਿਖਾਉਣਾ ਚਾਹੁੰਦੇ ਹਾਂ, ਅਸੀਂ ਦਿਖਾ ਸਕਦੇ ਹਾਂ। ਸੋ ਇਹ ਸਮਾਜ ਤੋਂ ਲੈ ਕੇ ਸਾਹਿਤ ਤੱਕ, ਸਾਹਿਤ ਤੋਂ ਲੈ ਕੇ ਸਿਨੇਮਾ ਤੱਕ, ਮੇਰੀ ਸਮਝ 'ਚ ਇਹ ਸਫ਼ਰ ਆਇਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਪ੍ਰਮਾਣਿਕਤਾ ਇਸ ਚੀਜ਼ ਦੀ ਹੈ ਨਹੀਂ, ਲੇਕਿਨ ਮੈਨੂੰ ਲੱਗਿਆ ਮੈਂ ਸਾਂਝਾ ਕੀਤਾ।
ਹੁਣ ਸਮਾਜਿਕ ਸਾਰਥਿਕਤਾ ਦੇ ਵਿੱਚ ਆਪਾਂ ਇਹ ਦੇਖਣਾ ਹੈ ਕਿ ਸਾਨੂੰ ਇਹ ਸਿਨੇਮਾ ਦੇ ਫਾਇਦੇ ਕੀ ਕੀ ਨੇ, ਸਮਾਜ ਨੂੰ ਕੀ ਦੇ ਰਿਹਾ ਹੈ ਸਿਨੇਮਾ। ਉਹ ਦੋ ਤਿੰਨ ਪੁਆਇੰਟ ਨੇ ਬਸ, ਉਹ ਤੁਹਾਡੇ ਨਾਲ ਸਾਂਝੇ ਕਰਦਾ। ਸਭ ਤੋਂ ਵੱਡੀ ਚੀਜ਼ ਸੀ ਮਨੋਰੰਜਨ। ਅੱਜ ਕੱਲ੍ਹ ਵੀ ਕਿਉਂਕਿ ਮਨੁੱਖ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ, ਮਾਨਸਿਕ ਤਣਾਅ ਇੰਨਾ ਹੈ, ਪ੍ਰੈਸ਼ਰਸ ਇੰਨੇ ਨੇ, ਚਿੰਤਾਵਾਂ ਇੰਨੀਆਂ ਨੇ ਕਿ ਉਹਨੂੰ ਰਾਤ ਨੂੰ ਵੀ ਰੱਜ ਕੇ ਨੀਂਦ ਨਹੀਂ ਲੈ ਸਕਦਾ। ਰਾਤ ਨੂੰ ਵੀ ਕਈ ਵਾਰੀ ਸੁਪਨੇ ਵੀ ਇਹੋ ਜਿਹੇ ਤਣਾਅ ਭਰੇ ਆਉਂਦੇ ਕਿ ਸਵੇਰੇ ਉਹਨੂੰ ਲੱਗਦਾ ਕਿ ਮੈਂ ਤਾਂ ਸੁੱਤਾ ਹੀ ਨਹੀਂ। ਉਹਦੇ ਵਿੱਚ ਇਸ ਸਮੇਂ ਦੇ ਵਿੱਚ ਜਦੋਂ ਇੱਕ ਬੰਦਾ 2 ਘੰਟੇ ਦੀ ਇੱਕ ਫਿਲਮ ਦੇਖ ਕੇ ਆਉਂਦਾ, ਵਧੀਆ ਫਿਲਮ ਦੇਖ ਕੇ ਆਉਂਦਾ, ਮਨੋਰੰਜਨ ਭਰਪੂਰ ਫਿਲਮ ਦੇਖ ਰਿਹਾ ਹੁੰਦਾ, ਘੱਟੋ ਘੱਟ ਉਹਦੇ 2 ਘੰਟੇ ਜਿਹੜੇ ਹੈਗੇ ਨੇ ਉਹ ਉਹਨੂੰ ਉਸ ਤਣਾਅ ਦੇ ਵਿੱਚੋਂ ਕੱਢ ਦਿੰਦੇ। ਸੋ ਸਿਨੇਮਾ ਮਨੋਰੰਜਨ ਲਈ। ਦੂਜੀ ਚੀਜ਼, ਸਿਨੇਮਾ ਜਿਵੇਂ ਰੌਣੀ ਜੀ ਨੇ ਦੱਸਿਆ, ਸਾਡੇ ਸਾਹਿਤ ਨੂੰ, ਸਾਡੀ ਮਾਂ ਬੋਲੀ ਨੂੰ ਦੁਨੀਆ ਭਰ ਦੇ ਵਿੱਚ ਫੈਲਾਉਣ ਦੇ ਵਿੱਚ ਸਹਾਇਕ ਹੈ। ਲੋਕਾਂ ਕੋਲ ਸਾਹਿਤ ਪੜ੍ਹਨ ਦਾ ਹੁਣ, ਕਿਤਾਬਾਂ ਪੜ੍ਹਨ ਦਾ ਹੁਣ ਟਾਈਮ ਹੈ ਨਹੀਂ, ਖਾਸ ਕਰਕੇ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ ਉਹਨਾਂ ਕੋਲ। ਉਹਨਾਂ ਨੂੰ ਦੂਜੀ ਹੋਰ ਤਰ੍ਹਾਂ ਦੀ ਦੌੜ ਭੱਜ ਬਹੁਤ ਹੈ, ਉਹਨਾਂ ਦੇ ਬੱਚਿਆਂ ਨੂੰ ਵੀ। ਫਿਰ ਜਿਵੇਂ ਉਹਨਾਂ ਨੇ ਦੱਸਿਆ ਸੀ ਕਿ ਸਾਡੀਆਂ ਫਿਲਮਾਂ ਉਹਨਾਂ ਨੂੰ ਪ੍ਰੇਰਿਤ ਕਰਦੀਆਂ ਨੇ ਆਪਣੀ ਬੋਲੀ ਦੇ ਸ਼ਬਦਾਂ ਨੂੰ ਸਿੱਖਣ ਵਾਸਤੇ, ਬੋਲੀ ਬੋਲਣ ਵਾਸਤੇ, ਤੇ ਉਹ ਫਿਰ ਆਪਣੇ ਵੱਡਿਆਂ ਤੋਂ ਪੁੱਛਦੇ ਵੀ ਨੇ ਕਿ ਇਹਦਾ ਅਰਥ ਕੀ ਹੁੰਦਾ, ਇਹਦਾ ਅਰਥ ਕੀ ਹੁੰਦਾ। ਤੇ ਉਹਨਾਂ ਨੂੰ ਪੰਜਾਬੀ ਕਈਆਂ ਨੂੰ ਆ ਵੀ ਗਈ ਹੈ, ਫਿਲਮਾਂ ਦੇਖ ਦੇਖ ਕੇ ਪੰਜਾਬੀ ਸਮਝ ਆਉਣੀ ਸ਼ੁਰੂ ਹੋ ਗਈ, ਲਿਖਣੀ ਚਾਹੇ ਨਹੀਂ ਆਉਂਦੀ ਲੇਕਿਨ ਸਮਝ ਆਉਣੀ ਸ਼ੁਰੂ ਹੋ ਗਈ। ਇਹ ਵੀ ਬਹੁਤ ਵੱਡਾ ਇੱਕ ਪ੍ਰਾਪਤੀ ਹੈ ਪੰਜਾਬੀ ਸਿਨੇਮਾ ਦੀ। ਉਸ ਤੋਂ ਬਾਅਦ ਆ ਜਾਂਦਾ ਕਦਰਾਂ ਕੀਮਤਾਂ ਦੀ ਡਾਕੂਮੈਂਟੇਸ਼ਨ। ਇਹਦੇ 'ਚ ਵੀ ਉਹੀ ਗੱਲ ਆ ਜਾਂਦੀ ਹੈ ਕਿ ਅੱਜ ਤੋਂ 70 ਸਾਲ ਬਾਅਦ, 100 ਸਾਲ ਬਾਅਦ ਕਿਤਾਬਾਂ ਪੜ੍ਹਨ ਦਾ ਸ਼ਾਇਦ ਟਾਈਮ ਨਾ ਹੋਵੇ ਕਿਸੇ ਕੋਲ, ਸਿਨੇਮਾ ਦੇਖਣ ਦਾ ਟਾਈਮ ਫੇਰ ਵੀ ਹੋਊਗਾ। ਤੇ ਉਹਨਾਂ ਸਿਨੇਮਿਆਂ ਤੋਂ, ਉਹ ਸਿਨੇਮੇ ਤੋਂ ਹੀ ਪਤਾ ਲੱਗਿਆ ਕਰੇਗਾ ਕਿ 50 ਸਾਲ ਪਹਿਲਾਂ, 70 ਸਾਲ ਪਹਿਲਾਂ, 100 ਸਾਲ ਪਹਿਲਾਂ ਸਾਡੇ ਲੋਕ ਕਿਵੇਂ ਵਸਦੇ ਸੀ, ਕਿਵੇਂ ਸੋਚਦੇ ਸੀ।
ਕੀ ਕਰਦੇ ਸੀ, ਕਿਵੇਂ ਬੋਲਦੇ ਸੀ, ਸਾਡੇ ਰੀਤੀ ਰਿਵਾਜ ਕੀ ਹੁੰਦੇ ਸੀ, ਸਾਡੇ ਵਿਆਹ ਕਿਵੇਂ ਹੁੰਦੇ ਹੁੰਦੇ ਸੀ, ਸਾਡੇ ਬਰਕਤਾਂ ਕਿਵੇਂ ਹੁੰਦੀਆਂ ਹੁੰਦੀਆਂ ਸੀ, ਸਾਰਾ ਕੁਝ ਇਹ ਡਾਕੂਮੈਂਟੇਸ਼ਨ ਹੋ ਰਹੀ ਹੈ ਸਿਨੇਮਾ ਦੀ। ਸਿਨੇਮਾ ਨਾਲ ਇਹ ਸਾਹਿਤ ਦੀ ਡਾਕੂਮੈਂਟੇਸ਼ਨ ਹੈ ਇੱਕ ਤਰ੍ਹਾਂ। ਉਸ ਤੋਂ ਬਾਅਦ ਅੱਜ ਦੀ ਗੱਲ ਨਹੀਂ ਕਰਾਂਗਾ, ਥੋੜਾ ਪਿੱਛੇ ਲੈ ਕੇ ਜਾਊਂਗਾ। ਸਮਾਜਿਕ ਬਦਲਾਅ ਦੇ ਵਿੱਚ ਸਿਨੇਮੇ ਦਾ ਬਹੁਤ ਵੱਡਾ ਹੱਥ ਹੈ, ਚਾਹੇ ਅਮੀਰੀ ਗਰੀਬੀ ਦਾ ਹੋਵੇ, ਚਾਹੇ ਸਮਾਜਿਕ ਜਾਤੀਆਂ ਬੰਧਨਾਂ ਦਾ ਹੋਵੇ, ਛੂਆ ਛੂਤ ਦਾ ਹੋਵੇ, ਸਤੀ ਪ੍ਰਥਾ ਦਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਔਰ ਇਹਨਾਂ ਕੁਰੀਤੀਆਂ ਨੂੰ ਦੂਰ ਕਰਨ ਦੇ ਵਿੱਚ ਜਾਂ ਇਹਨਾਂ ਦੇ ਉੱਤੇ ਸੋਚ ਵਿਚਾਰ ਕਰਨ ਦੀ ਜ਼ਰੂਰਤ ਵਾਸਤੇ ਸਿਨੇਮੇ ਦਾ ਬਹੁਤ ਵੱਡਾ ਹੱਥ ਰਿਹਾ। ਹਿੰਦੀ ਦੀਆਂ ਤੁਸੀਂ ਕਿੰਨੀਆਂ ਫਿਲਮਾਂ ਦੇਖੀਆਂ ਹੋਣਗੀਆਂ ਇਹਨਾਂ ਚੀਜ਼ਾਂ ਦੇ ਉੱਤੇ ਬਣੀਆਂ ਹੋਈਆਂ। ਅਮੀਰੀ ਗਰੀਬੀ 'ਤੇ ਤਾਂ ਬਹੁਤ ਹੀ ਬਣੀਆਂ ਨੇ। ਸ਼ੁਰੂ ਸ਼ੁਰੂ 'ਚ ਅਸੀਂ ਫਿਲਮਾਂ ਹੀ ਉਹ ਦੇਖੀਆਂ ਸੀ ਕਿ ਕੁੜੀ ਅਮੀਰ ਘਰ ਦੀ ਹੈ, ਮੁੰਡਾ ਗਰੀਬ ਘਰ ਦਾ, ਪੈ ਗਿਆ ਪੰਗਾ।
ਇੱਕ ਵੇਲਣ ਆਏਗਾ।
ਇੱਕ ਵੱਡੀ ਜਾਤ ਦਾ, ਵੱਡੇ ਜਾਤ ਦੀ ਕੁੜੀ ਹੈ, ਛੋਟੀ ਜਾਤ ਦੇ ਮੁੰਡੇ ਨਾਲ ਪਿਆਰ ਪੈ ਗਿਆ, ਹੋ ਗਿਆ ਪੰਗਾ। ਸੋ ਇਹਨਾਂ ਚੀਜ਼ਾਂ ਨੂੰ ਲੋਕਾਂ ਦੇ ਸਮਾਜ ਦੇ ਸਾਹਮਣੇ ਲਿਆਉਣ ਦੇ ਵਿੱਚ ਵੀ ਇਹ ਕੁਰੀਤੀਆਂ ਨੇ, ਇਹ ਕੋਈ ਚੰਗੀਆਂ ਚੀਜ਼ਾਂ ਨਹੀਂ ਹੈਗੀਆਂ, ਇਹਨਾਂ ਤੇ ਵਿਚਾਰ ਕਰੋ, ਇਹਨਾਂ ਨੂੰ ਸੋਚੋ। ਉਹਦੇ ਵਿੱਚ ਸਿਨੇਮੇ ਦਾ ਬਹੁਤ ਵੱਡਾ ਹੱਥ ਹੈ। ਮੈਂ ਇਹਨੂੰ ਬਹੁਤ ਵੱਡੀ ਸਾਰਥਕਤਾ ਸਮਝਦਾ। ਉਸ ਤੋਂ ਬਾਅਦ ਆ ਗਿਆ ਰੁਜ਼ਗਾਰ। ਸਿਨੇਮਾ ਇੱਕ ਇੰਡਸਟਰੀ ਹੈ, ਇਹਨੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਹੈ। ਬੰਬੇ ਸ਼ਹਿਰ ਸਾਰਾ ਹੀ ਇਹਦੇ ਦਾਰੋਮਦਾਰ ਹੈ ਬੰਬੇ ਦਾ। ਹਰ ਸੂਬੇ ਦੀ ਆਪਣੀ ਫਿਲਮ ਇੰਡਸਟਰੀ ਹੈ। ਸੈਂਕੜੇ ਲੋਕ, ਹਜ਼ਾਰਾਂ ਲੋਕ, ਆਪਣੇ ਪੰਜਾਬ 'ਚ ਹੀ ਦੇਖ ਲਓ। ਜਦੋਂ ਮੈਂ ਸਿਨੇਮੇ 'ਚ ਆਇਆ ਸੀ, ਮੇਰੀ ਪਹਿਲੀ ਫਿਲਮ 1981 'ਚ ਰਿਲੀਜ਼ ਹੋਈ ਸੀ, ਚੰਨ ਪਰਦੇਸੀ। ਉਦੋਂ ਕਿਸੇ ਕਿਸੇ ਪਿੰਡ ਦੇ ਵਿੱਚ ਕੋਈ ਟਾਵਾਂ ਟਾਵਾਂ ਹੁੰਦਾ ਸੀ ਕਿ ਵੀ ਉਹ ਫਲਾਣਾ ਐਕਟਰ ਹੈ। ਪੰਜਾਬ 'ਚ ਪੰਜ ਸੱਤ ਦੇ ਨਾਂ ਹੁੰਦੇ ਸੀ, ਇਹ ਐਕਟਰ ਨੇ। ਅੱਜ ਤੁਸੀਂ ਜਾ ਕੇ ਦੇਖੋ, ਸਿਰਫ ਐਕਟਰ ਨਹੀਂ, ਟੈਕਨੀਸ਼ੀਅਨਸ, ਹਰ ਪਿੰਡ 'ਚ ਤੁਹਾਨੂੰ ਕੋਈ ਨਾ ਕੋਈ ਮਿਲਦਾ, ਹਰ ਦੋ ਚਾਰ ਪਿੰਡਾਂ ਦੇ ਵਿੱਚ ਇੱਕ ਅੱਧਾ ਜ਼ਰੂਰ ਮਿਲਦਾ। ਕਿਉਂ ਮਿਲਦਾ? ਰੁਜ਼ਗਾਰ ਮਿਲਦਾ, ਦੌਲਤ ਬਣਦੀ ਹੈ। ਗਰੀਬ ਘਰਾਂ ਦੇ ਮੁੰਡੇ, ਮੱਧ ਵਰਗੀ ਪਰਿਵਾਰਾਂ ਦੇ ਮੁੰਡੇ, ਜਦੋਂ ਇੱਕ ਫਿਲਮ ਕੋਈ ਹਿੱਟ ਹੋਈ ਨਹੀਂ ਤੇ ਕਰੋੜਪਤੀ।
ਲੋਕਾਂ ਦੇ ਪਰਿਵਾਰ ਚੱਲਦੇ ਆ। ਸਿਨੇਮੇ ਨਾਲ ਜੁੜੀਆਂ ਹੋਈਆਂ ਕਿੰਨੀਆਂ ਕਿੰਨੇ ਹੀ ਡਿਪਾਰਟਮੈਂਟ ਹੈਗੇ ਹੋਰ, ਜਿਹੜੇ ਸਿਨੇਮੇ ਦੀ ਤਰੱਕੀ ਦੇ ਨਾਲ ਨਾਲ ਖੁਦ ਤਰੱਕੀ ਕਰਦੇ ਆ। ਟਰਾਂਸਪੋਰਟੇਸ਼ਨ ਦੇਖ ਲਓ, ਹੋਟਲ ਇੰਡਸਟਰੀ ਦੇਖ ਲਓ, ਕੇਟਰਿੰਗ ਇੰਡਸਟਰੀ ਦੇਖ ਲਓ, ਸਿਨੇਮਾ ਇੰਡਸਟਰੀ ਦੇ ਆਪਣਾ ਜਿਹੜੇ ਸਿਨੇਮੇ ਹਾਲਸ ਹੈਗੇ ਇਹ ਦੇਖ ਲਓ, ਡਿਸਟ੍ਰੀਬਿਊਟਰ ਦੇਖ ਲਓ, ਸਾਰੇ ਹੀ ਸਿਨੇਮਾ ਦੇ ਉੱਤੇ ਦਾਰੋਮਦਾਰ ਉਹਨਾਂ ਦਾ ਹੈਗਾ। ਸੋ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਪ੍ਰਤੀ ਜਿੰਨੀ ਕੁ ਜ਼ਿੰਮੇਵਾਰੀ ਸਿਨੇਮੇ ਦੀ ਹੋਣੀ ਚਾਹੀਦੀ ਹੈ, ਉਹ ਹੈਗੀ ਹੈ। ਸਾਰਥਕਤਾ ਸਿਨੇਮੇ ਦੀ ਬਾਖੂਬੀ ਹੈ। ਹਾਂ, ਇੱਕ ਚੀਜ਼ ਹੋਰ ਵੀ ਹੈ, ਤਰੱਕੀ ਹੋ ਰਹੀ ਹੈ, ਹਰ ਪੱਖੋਂ ਹੋ ਰਹੀ ਹੈ, ਹਰ ਸਫੀਅਰ ਦੇ ਵਿੱਚ ਹੋ ਰਹੀ ਹੈ। ਤਰੱਕੀ ਦਾ ਇੱਕ ਮਾੜਾ ਪੱਖ ਵੀ ਹੁੰਦਾ ਹੈ। ਮੇਰਾ ਅੱਜ ਬਣਦਾ ਤਾਂ ਨਹੀਂ ਉਹਦੇ ਬਾਰੇ ਕੁਝ ਕਹਿਣਾ, ਕਿਉਂਕਿ ਸਾਰਥਕਤਾ ਦੀ ਗੱਲ ਹੈ ਤਾਂ ਸਾਰਥਕ ਹੀ ਹੋਣੀ ਚਾਹੀਦੀ ਹੈ। ਪਰ ਥੋੜ੍ਹਾ ਜਿਹਾ ਟੱਚ ਕਰ ਲੈਂਦੇ ਆਪਾਂ ਕਿ ਸਿਨੇਮਾ ਦੇ ਵਿੱਚ ਵੀ ਕਈ ਜਗ੍ਹਾ ਦੇਖਣ ਨੂੰ ਆਉਂਦਾ ਮਾਰ ਕੁਟਾਈ, ਲੜਾਈ ਝਗੜੇ ਬਿਨਾਂ ਵਜ੍ਹਾ। ਉਹਨੂੰ ਕਹਿੰਦੇ ਕਿ ਐਕਸ਼ਨ ਭਰਪੂਰ ਫਿਲਮ ਦੇਖਣ ਵਾਲੀ ਹੈ।
ਲੜਾਈ ਮਾਰ ਕੁਟਾਈ।
ਕਿਉਂ ਬਈ? ਕੀ ਆਪਣੀ ਜ਼ਿੰਦਗੀ 'ਚ, ਕੀ ਮਨੁੱਖੀ ਜੀਵਨ ਦੇ ਵਿੱਚ ਮਾਰ ਕੁਟਾਈ ਹੀ ਸਭ ਕੁਝ ਹੈ? ਮੈਂ ਇੱਕ ਫਿਲਮ ਦੇਖ ਰਿਹਾ, 10-15 ਮੁੰਡਿਆਂ ਦਾ ਗਰੁੱਪ ਇੱਕ ਪਾਸੇ ਹੈ, 10-15 ਮੁੰਡਿਆਂ ਦਾ ਗਰੁੱਪ ਦੂਜੇ ਪਾਸੇ ਹੈ। ਹਿੰਦੀ ਦੀ ਫਿਲਮ ਬਹੁਤ ਚੱਲੀ। ਉਹਨਾਂ ਦਾ ਕੋਈ ਬੰਦਾ ਫਸ ਗਿਆ, ਉਹਨਾਂ ਨੇ ਕੁੱਟਤਾ। ਉਹਨਾਂ ਦਾ ਕੋਈ ਬੰਦਾ ਫਸ ਗਿਆ ਇਕੱਲਾ, ਉਹਨਾਂ ਨੇ ਕੁੱਟਤਾ। ਮੈਨੂੰ ਅਖੀਰ ਤੱਕ ਇਹੀ ਨਹੀਂ ਪਤਾ ਲੱਗਾ ਕਿ ਲੜਦੇ ਕਾਹਦੇ ਵਾਸਤੇ ਸੀ ਇਹ। ਏਦਾਂ ਹੀ ਅੰਗ ਪ੍ਰਦਰਸ਼ਨ, ਨੰਗੇਜ਼, ਏਦਾਂ ਦੀਆਂ ਹਰਕਤਾਂ ਜਿਹੜੀਆਂ ਕਿ ਅਸੀਂ ਪਰਿਵਾਰ ਦੇ ਨਾਲ ਬਹਿ ਕੇ ਨਹੀਂ ਦੇਖ ਸਕਦੇ। ਸਿਨੇਮੇ 'ਚ ਅਜੇ ਘੱਟ ਹੈ, OTT ਤੇ ਤਾਂ ਕਾਫੀ ਜ਼ਿਆਦਾ ਹੈ। ਮੈਨੂੰ ਇਹ ਨਹੀਂ ਸਮਝ 'ਚ ਆਉਂਦਾ ਕਿ ਬੇਸ਼ੱਕ ਇਹ ਸੱਚਾਈ ਹੈ, ਇਹ ਸਾਰਾ ਕੁਝ ਹਰੇਕ ਬੰਦੇ ਨਾਲ ਵਾਪਰਦਾ ਹੈ, ਪਰ ਇਹ ਉਹ ਕੁਝ ਹੈ ਜਿਹੜਾ ਕਿ ਅਸੀਂ ਦੁਨੀਆ ਨਾਲ ਸਾਂਝਾ ਨਹੀਂ ਕਰਨਾ ਚਾਹੁੰਦੇ। ਫਿਰ ਇਹ ਸਿਨੇਮਾ ਦੀ ਜਾਂ OTT ਦੀ ਜ਼ਰੂਰਤ ਕਿਵੇਂ ਬਣ ਸਕਦਾ ਹੈ? ਇਹਦੇ ਤੇ ਵੀ ਵਿਚਾਰ ਕਰਨ ਦੀ ਲੋੜ ਹੈ। ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਨਾ ਮੇਰੇ ਕੋਲ ਕੁਝ ਹੈ, ਨਾ ਮੈਂ ਹੋਰ ਤੁਹਾਡੇ ਸਾਹਮਣੇ ਰੱਖਾਂਗਾ। Thank you.